ਤੁਸੀਂ ਯਾਦ ਰੱਖੋ, ਬਾਦਲ ਮਰ ਗਏ। ਜੇ ਅਸੀਂ ਬੈਕ ਐਂਡ ਤੇ ਜਾ ਕੇ ਦੇਖੀਏ ਤਾਂ ਸਭ ਦਾ ਧੁਰਾ ਹਰਸਿਮਰਤ ਕੌਰ ਬਾਦਲ ਹੀ ਬਣਦੀ ਹੈ। ਜਿੰਨੇ ਸਰਸਾ ਸਾਧ ਨਾਲ ਕੰਪਰੋਮਾਈਜ਼ ਹੋਇਆ, ਜਿੰਨੇ ਸਮਝੌਤੇ ਹੋਇਆ, ਜਿੰਨੇ ਕੀ ਆ ਉਹਦੇ ਜੋੜੇ ਝਾੜੇ ਗਏ ਆ, ਠੀਕ ਹੈ, ਬਾਦਲ ਪਰਿਵਾਰ ਵੱਲੋਂ, ਉਹ ਝਾੜਨ ਦਾ ਕਾਰਨ ਇੱਕੋ ਇੱਕ ਕਾਰਨ ਸੀਗਾ, ਬੀਬੀ ਹਰਸਿਮਰਤ ਕੌਰ ਨੂੰ ਜਿਤਾਉਣਾ ਸੀ। ਆਪਦੀ ਘਰ ਵਾਲੀ ਨੂੰ ਜਿਤਾਉਣ ਖਾਤਰ ਯਾਰ ਬੰਦਾ ਇੱਥੋਂ ਤੱਕ ਮਾ ਕੇ ਗਿਰ ਗਿਆ, ਠੀਕ ਹੈ ਨਾ। ਮੈਂ ਕਹਿਣਾ ਉਹਨੇ ਪੰਥ ਦੀ ਪਰਵਾਹ ਨਹੀਂ ਕੀਤੀ, ਲੋਕਾਂ ਦੀਆਂ ਭਾਵਨਾਵਾਂ ਦੀ ਪਰਵਾਹ ਨਹੀਂ ਕੀਤੀ। ਗਦਾਰੇ ਕੌਮ ਸਾਬਤ ਹੋਏ ਆ ਫਖਰੇ ਕੌਮ ਵਾਲੇ। ਡੀਜੀਪੀ ਸੁਮੇਧ ਸੈਣੀ ਆ ਜਿਹੜਾ ਕੋਹ ਕੋਹ ਕੇ ਸਾਡੇ ਪੁੱਤਾਂ ਨੂੰ ਮਾਰਦਾ ਰਿਹਾ, ਉਹਨੂੰ ਪੁੱਛਿਆ ਕਿ ਦੱਸ ਤੂੰ ਤਰੱਕੀਆਂ ਦਿੱਤੀਆਂ ਕਿ ਨਹੀਂ ਦਿੱਤੀਆਂ? ਤੁਸੀਂ ਤਾਂ ਇਜ਼ਹਾਰ ਆਲਮ ਵਰਗੇ ਜਿਹੜੇ ਆਲਮ ਸੈਨਾ ਬਣਾ ਕੇ ਸਾਡੇ ਸਿੱਖ ਨੌਜਵਾਨਾਂ ਦੀਆਂ ਕਿ ਜਾਨਾਂ ਨਾਲ ਖੇਡੇ ਆ, ਤੁਸੀਂ ਉਹਨੂੰ ਸੀਟਾਂ ਦਿੱਤੀਆਂ ਅਕਾਲੀ ਦਲ ਦੇ ਵਿੱਚੋਂ ਦਿੱਤੀਆਂ, ਸਿੱਖਾਂ ਦੀ ਨੁਮਾਇੰਦਾ ਜਮਾਤ ਚੋਂ। ਯਾਰ ਸਾਡੇ ਮੈਂ ਕਹਿਣਾ ਪੰਥ ਤੋਂ ਵੱਡੀ ਸਾਡੇ ਵਾਸਤੇ ਕੋਈ ਚੀਜ਼ ਕੋਈ ਨਹੀਂ। ਉਹਦੀ ਮਾਣ ਮਰਿਆਦਾ ਨੂੰ ਢਹਿ ਢੇਰੀ ਕਰਨ ਵਾਲੇ, ਜਿਹੜੀ ਜਮਾਤ ਲੜਨ ਵਾਲੀ ਸੀਗੀ ਉਸੇ ਕੀ ਆ ਸਾਰੀ ਨੂੰ ਜੁੱਤੀ ਦੀ ਨੋਕ ਤੇ ਰੱਖਿਆ। ਮੀਰੀ ਤੇ ਪੀਰੀ ਦੋਨੇ ਆਪਦੇ ਘਰ ਤੋਂ ਚਲਾਉਂਦੇ ਸੀ, ਅਕਾਲ ਤਖਤ ਦੇ ਹੁਕਮਨਾਮੇ ਵੀ ਉਹ ਜਾਰੀ ਕਰਾਉਂਦੇ ਸੀਗੇ ਆਪਦੇ ਹੁਕਮ ਨਾਲ, ਤੇ ਫਿਰ ਉੱਥੇ ਮਾਫੀ ਤੇ ਇਸੇ ਗੱਲ ਦੀ ਮੰਗੀ ਨਾ, ਬੰਦਾ ਘਰੇ ਸੱਦ ਕੇ ਹਾਂਜੀ ਕਹਿੰਦਾ ਮੈਂ ਮਾਫੀ ਦਵਾਈ। ਸਾਰੇ ਜਿਹੜੇ ਬਾਕੀ ਫੈਸਲੇ ਲਏ ਗਏ ਸਾਡੇ ਸਿੰਘ ਸਾਹਿਬ ਵੱਲੋਂ, ਉਹ ਜਥੇਦਾਰ ਫੂਲਾ ਸਿੰਘ ਦੀ ਤਰਜ਼ ਤੇ ਲਏ ਗਏ ਆ। ਤੇ ਇਸ ਮੁੱਦੇ ਦੇ ਉੱਤੇ ਜਿੰਨੀ ਕੁ ਸਮਝ ਆ ਉਹਦੇ ਨਾਲ ਬੋਲ ਕੇ ਮੈਂ ਕਹਿਣਾ ਇਹ ਤੋਂ ਬਾਅਦ ਬਾਦਲਾਂ ਦਾ ਭੋਗ ਪਾ ਦਿਓ, ਉਹਨਾਂ ਦੀ ਗੱਲ ਕਰਨੀ ਵੀ ਮੁਨਾਸਿਬ ਮੈਂ ਸਮਝਦਾ ਨਹੀਂ। ਹਰਸਿਮਰਤ ਕੌਰ ਜਿਹੜੀ ਕੀ ਹੈ, ਜਿਹਦੀ ਸੀਟ ਸਾਰੇ ਕੁਝ ਕਰਾਉਣ ਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰ ਆ, ਤਾਂ ਉਹ ਅਖਲਾਕੀ ਤੌਰ ਤੇ ਅੱਜ ਆਪਦੀ ਐਮਪੀਸ਼ਿਪ ਛੱਡ ਕੇ ਮੈਂ ਕਹਿਣਾ ਆਪਦੇ ਟੱਬਰ ਨੂੰ ਸਾਂਭੇ। ਤਾਂ ਜਿਹੜੇ ਹਜ਼ਾਰਾਂ ਸਾਡੇ ਨੌਜਵਾਨ ਪਹਿਲਾਂ ਮਰ ਗਏ, ਉਹਨਾਂ ਸਾਰੇ ਬੰਦਿਆਂ ਨੂੰ ਮੈਂ ਕਿ ਕਹਿੰਦੇ ਵੀ ਕੀ ਆ ਤੁਸੀਂ ਸਾਰਿਆਂ ਨੂੰ ਮਨੋਂ ਵਿਸਾਰਤਾ, ਮੈਂ ਕਿ ਸੀਟਾਂ ਕੁਰਸੀਆਂ ਤੇ ਬਹਿ ਗਏ, ਕਿਉਂਕਿ ਇਹੀ ਬਾਦਲ 97 'ਚ ਕਹਿ ਕੇ ਆਏ ਸੀ ਵੀ ਰੀਕਨਸੀਲੀਏਸ਼ਨ ਕਮਿਸ਼ਨ ਅਸੀਂ ਕੀ ਆ ਗਠਿਤ ਕਰਾਂਗੇ, ਬਣਾਵਾਂਗੇ ਤੇ ਇਨਸਾਫ ਦੇਵਾਂਗੇ। ਕਹਿੰਦੇ ਤੁਸੀਂ ਉਹਦੀ ਅਵਗਿਆ ਕੀਤੀ ਕਿ ਨਾ ਕੀਤੀ? ਤਾਂ ਉੱਥੇ ਫਿਰ ਸੁਖਬੀਰ ਬਾਦਲ ਨੇ ਜਿਵੇਂ ਨਿੰਮੋ ਝੂਣਾ ਕੇ ਆਖਿਆ ਜੀ ਹਾਂਜੀ ਕੀਤੀ ਆ। ਜਿਹੜੇ ਆ ਮਲੰਗ ਤੁਰੇ ਫਿਰਦੇ ਸੀ ਮਗਰ, ਕਹਿੰਦੇ ਸੀ ਅਸੀਂ ਅਸਤੀਫਾ ਦਿੰਦੇ ਆ ਜੀ ਬਾਦਲਾਂ ਮਗਰ, ਤਾਂ ਮੈਂ ਕਹਿਣਾ ਅੱਜ ਸਾਰਾ ਕੀ ਆ ਜਿਹੜਾ ਇੱਕ ਢੰਗ ਨਾਲ ਦੇਖਿਆ ਜਾਵੇ ਅਸਤੀਫੇ ਪ੍ਰਵਾਨ ਕਰਨ ਨੂੰ ਤਾਂ ਕਹੀ ਗਿਆ, ਹੁਕਮ ਲੱਗਿਆ, ਪਰ ਅਕਾਲ ਤਖਤ ਨੇ ਸਭ ਤੋਂ ਵੱਡੀ ਗੱਲ ਬਈ ਕੀ ਆ ਸਾਰਾ ਅਕਾਲੀ ਦਲ ਹੀ ਅੱਜ ਭੰਗ ਕਰਤਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਕੱਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਫੈਸਲਾ ਆਇਆ ਉਹ ਸਾਰਿਆਂ ਨੇ ਸੁਣਿਆ। ਉਸ ਤੋਂ ਬਾਅਦ ਪੰਜਾਬ ਦੀ ਜਿਹੜੀ ਸਿਆਸਤ ਹੈ ਤੇ ਪੰਜਾਬ ਦੇ ਜਿਹੜਾ ਮੁੱਦੇ ਆ ਉਹ ਗਰਮਾ ਗਏ ਆ, ਕਿਉਂਕਿ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਜਿਹੜੀ ਤਨਖਾਹ ਲਈ ਗਈ ਆ। ਅੱਜ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਬਰਛਾ ਲੈ ਕੇ ਸੇਵਾਦਾਰ ਬਣ ਕੇ ਬੈਠੇ ਨੇ ਤੇ ਬਾਕੀ ਜਿਹੜੇ ਲੀਡਰ ਨੇ ਉਹ ਟਾਇਲਟਾਂ ਸਾਫ਼ ਕਰ ਰਹੇ ਨੇ। ਤਾਂ ਇਹ ਸਾਰੇ ਫੈਸਲੇ ਤੇ ਤੇ ਹੋਰ ਗੱਲਾਂ ਬਾਤਾਂ ਕਿ ਅਕਾਲੀ ਦਲ ਦਾ ਹੁਣ ਕੀ ਬਣੂਗਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਰੁਪਿੰਦਰ ਲੋਕ ਅਧਿਕਾਰ ਤੋਂ ਮੌਜੂਦ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਲੋਕ ਆਵਾਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜਿਹੜਾ ਕੱਲ ਫੈਸਲਾ ਸੁਣਾਇਆ ਗਿਆ, ਜਿਹੜੀ ਤਨਖਾਹ ਲਈ ਗਈ ਆ, ਉਹਦੇ ਬਾਰੇ, ਉਹ ਸਾਰੇ ਫੈਸਲਿਆਂ ਬਾਰੇ ਤੁਹਾਡੀ ਕੀ ਰਾਏ ਆ?
ਸਭ ਤੋਂ ਵੱਡੀ ਗੱਲ ਤਾਂ ਬਈ ਇਹ ਹੈ, ਮੈਂ ਤਾਂ ਕੱਲ ਆਪਣੇ ਪੇਜ ਤੋਂ ਵੀ ਕਿਹਾ ਸੀ ਕਿ ਲੋਕਾਂ ਨੂੰ ਕੀ ਆ ਹੁਣ ਜਿਹੜਾ ਕੀ ਹੈ ਫੈਸਲਾ ਪ੍ਰਵਾਨ ਕਰਨਾ ਚਾਹੀਦਾ। ਤੇ ਮੈਂ ਕਹਿਣਾ ਵੀ ਸਾਡੇ ਨਾ ਜਿਵੇਂ ਗੱਲ ਕਰਦੇ ਸੀ ਜਥੇਦਾਰ ਫੂਲਾ ਸਿੰਘ ਨੇ ਮੈਂ ਕਿ ਜਿਹੜੇ ਫੈਸਲੇ ਲਏ ਸੀ ਉਹਦੇ ਸੰਦਰਭ ਦੇ ਵਿੱਚ ਜੇ ਅਸੀਂ ਕੀ ਆ ਮੈਂ ਕਹਿਣਾ ਨਿੱਠ ਕੇ ਸਮਝ ਗਏ ਤਾਂ ਕਿ ਇਹ ਸਾਰੇ ਜਿਹੜੇ ਮੈਂ ਕਿ ਫੈਸਲੇ ਲਏ ਗਏ ਸਾਡੇ ਸਿੰਘ ਸਾਹਿਬ ਵੱਲੋਂ, ਉਹ ਜਥੇਦਾਰ ਫੂਲਾ ਸਿੰਘ ਦੀ ਤਰਜ਼ ਤੇ ਲਏ ਗਏ ਆ। ਉਹਨੂੰ ਕੀ ਆ ਸਮਝਣ ਦੀ ਲੋੜ ਆ। ਕਈ ਭਰਾ ਅਜੇ ਵੀ ਕੀ ਆ ਮੈਂ ਕਹਿਣਾ ਵੀ ਕਹਿ ਰਹੇ ਆ ਕਿ ਹਾਂਜੀ ਇਹ ਕੋਈ ਸਜ਼ਾ ਨਹੀਂ ਹੈ, ਇਹ ਫਲਾਨਾ ਨਹੀਂ ਹੈ, ਇਹਨਾਂ ਨੂੰ ਸਿਆਸੀ ਸਜ਼ਾ ਲੱਗਣੀ ਚਾਹੀਦੀ ਸੀ। ਪਰ ਮੈਂ ਕਹਿਣਾ ਵੀ ਸਿਆਸੀ ਸਜ਼ਾ ਤਾਂ ਲੋਕਾਂ ਨੇ ਕੀ ਆ 2017 'ਚ ਹੀ ਲਾਤੀ ਸੀ। ਅੱਜ ਤਿੰਨ ਸੀਟਾਂ ਤੇ ਜਿੱਥੇ ਬੈਠੇ ਆ ਇਹ, ਠੀਕ ਹੈ ਨਾ? ਤਾਂ ਉਹ ਜਿੱਥੇ ਪਹੁੰਚੇ ਵੇ ਆ, ਉਹ ਸਿਆਸੀ ਸਜ਼ਾ ਤਾਂ ਦੇਖੋ ਸਾਡਾ ਫਰਜ਼ ਸੀ। ਧਾਰਮਿਕ ਜਿਹੜਾ ਸਾਡਾ ਅਕਾਲ ਤਖਤ ਆ, ਉਹਨੇ ਆਪਦੀ ਸੁਪਰੀਮੇਸੀ ਕੀ ਆ ਸਾਬਤ ਕੀਤੀ ਆ। ਸੁਪਰੀਮ ਸਾਡੇ ਵਾਸਤੇ ਅਕਾਲ ਤਖਤ ਆ। ਤੇ ਜਿਹੜੇ ਕੀ ਆ ਕਰਮ ਉਹ ਤੋਂ ਕੀਤੇ ਸੀ, ਜਿਵੇਂ ਸੁਖਬੀਰ ਬਾਦਲ ਕੀ ਆ ਬਚ ਕੇ ਨਿਕਲਣ ਦਾ ਰਾਹ ਲੱਭਦਾ ਪਿਆ ਸੀ ਤੇ ਉਹ ਵਾਰੀ-ਵਾਰੀ ਗੱਲ ਕਹਿੰਦਾ ਸੀ ਸਾਰੇ ਮੈਂ ਝੋਲੀ ਪਾਉਣਾ ਜੀ, ਝੋਲੀ ਪਾਉਣਾ, ਪਰ ਕੱਲੇ-ਕੱਲੇ ਗੁਨਾਹ ਨੂੰ ਉਹਦੇ ਮੂੰਹੋਂ ਕੀ ਆ ਜਿਹੜਾ ਕਨਫੈਸ਼ਨ ਕਰਾਇਆ ਗਿਆ। ਤੇ ਮੈਂ ਕਹਿਣਾ ਬਈ ਤੁਸੀਂ ਯਾਦ ਰੱਖੋ, ਬਾਦਲ ਮਰ ਗਏ ਤੇ ਮਰੇ ਨਹੀਂ ਇਕੱਲੇ, ਜਿਹਨਾਂ ਨੂੰ ਇੱਕ ਗੱਲ ਇਹਨੂੰ ਨੈਤਿਕ ਤੌਰ ਤੇ ਅਖਲਾਕੀ ਤੌਰ ਤੇ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਹਾਡਾ ਜਿਹੜਾ ਕੀ ਆ ਵੀ ਹੁਣ ਤੁਸੀਂ ਲਾਇਕ ਹੀ ਹੈ ਨਹੀਂ ਇਹਦੇ। ਸਭ ਤੋਂ ਪਹਿਲਾਂ ਤਾਂ ਮੈਂ ਕੀ ਅੱਜ ਮੰਗ ਕਰਦਾ ਸਾਡੀ ਲੋਕ ਅਧਿਕਾਰ ਲਹਿਰ ਵੱਲੋਂ ਵੀ ਬੀਬਾ ਹਰਸਿਮਰਤ ਕੌਰ ਕੀ ਆ ਸਭ ਤੋਂ ਪਹਿਲਾਂ ਤਾਂ ਅੱਜ ਐਮਪੀਸ਼ਿਪ ਛੱਡੇ, ਕਿਉਂਕਿ ਮੈਂ ਕਹਿੰਦਾ ਵੀ ਜਿੰਨਾ ਇਹ ਕੁਝ ਹੋਇਆ ਨਾ ਬਈ, ਜਿਹਦੇ ਅਸੀਂ ਬੈਕ ਐਂਡ ਤੇ ਜਾ ਕੇ ਦੇਖੀਏ ਤਾਂ ਸਭ ਦਾ ਧੁਰਾ ਹਰਸਿਮਰਤ ਕੌਰ ਬਾਦਲ ਹੀ ਬਣਦੀ ਆ। ਗੱਲ ਸ਼ੁਰੂ ਕਰਦੇ ਆਪਾਂ 2009 ਤੋਂ, ਜਿਹੜਾ ਪਿਛਲਾ ਤਾਂ ਕੀ ਹੈ, ਜਿਹੜੇ ਪਹਿਲੇ ਮੁੱਦੇ ਤੇ ਮਾਫੀ ਮੰਗਾਈ ਗਈ ਆ, ਉਦੋਂ ਮੈਂ ਪਾਸੇ ਲਾਂਭੇ ਰੱਖ ਕੇ ਮੈਂ ਬਾਕੀਆਂ ਦੀ ਗੱਲ ਕਰਦਾ। ਜਿੰਨੇ ਸਰਸਾ ਸਾਧ ਨਾਲ ਕੰਪਰੋਮਾਈਜ਼ ਹੋਇਆ, ਜਿੰਨੇ ਸਮਝੌਤੇ ਹੋਇਆ, ਜਿੰਨੇ ਕੀ ਆ ਉਹਦੇ ਜੋੜੇ ਝਾੜੇ ਗਏ ਆ, ਠੀਕ ਹੈ, ਬਾਦਲ ਪਰਿਵਾਰ ਵੱਲੋਂ, ਉਹ ਝਾੜਨ ਦਾ ਕਾਰਨ ਇੱਕੋ ਇੱਕ ਕਾਰਨ ਸੀਗਾ, ਬੀਬੀ ਹਰਸਿਮਰਤ ਕੌਰ ਨੂੰ ਜਿਤਾਉਣਾ ਸੀ।
ਜੀ।
ਆਪਦੀ ਘਰ ਵਾਲੀ ਨੂੰ ਜਿਤਾਉਣ ਖਾਤਰ ਯਾਰ ਬੰਦਾ ਇੱਥੋਂ ਤੱਕ ਮਾ ਕੇ ਗਿਰ ਗਿਆ, ਠੀਕ ਹੈ ਨਾ? ਮੈਂ ਕਹਿਣਾ ਉਹਨੇ ਪੰਥ ਦੀ ਪਰਵਾਹ ਨਹੀਂ ਕੀਤੀ, ਲੋਕਾਂ ਦੀਆਂ ਭਾਵਨਾਵਾਂ ਦੀ ਪਰਵਾਹ ਨਹੀਂ ਕੀਤੀ। ਤੇ ਮੈਂ ਕਹਿਣਾ ਵੀ ਸੌਦਾ ਸਾਧ ਜਿਹੜਾ ਬੰਦਾ ਬਲਾਤਕਾਰੀ ਸਾਰੇ ਆਪਾਂ ਜਾਣਦੇ ਆ, ਉਸ ਬੰਦੇ ਦੇ ਥੱਲੇ ਸਾਰੀ ਕੌਮ ਕੀ ਆ ਲੰਬੀ ਪੈ ਗਈ। ਕਿਸ ਤਰੀਕੇ ਨਾਲ ਜੋ ਕੁਝ ਹੋਇਆ, ਸਗੋਂ ਆਪਦੇ ਬੰਦਿਆਂ ਤੇ ਗੋਲੀਆਂ ਵੀ ਚਲਵਾਈਆਂ ਗਈਆਂ, ਉਹਦੇ ਬੰਦਿਆਂ ਨੂੰ ਪ੍ਰੋਟੈਕਸ਼ਨ ਦੇ ਕੇ ਉਹਦੀਆਂ ਫਿਲਮਾਂ ਵੀ ਚਲਾਈਆਂ ਗਈਆਂ। ਉਹਨਾਂ ਸਾਰੀਆਂ ਚੀਜ਼ਾਂ ਦੀ ਜੜ ਕੀ ਆ? ਹਰਸਿਮਰਤ ਕੌਰ ਦੀ ਕੀ ਆ ਬਠਿੰਡਾ ਐਮਪੀ ਸੀਟ ਆ। ਤੇ ਸਭ ਤੋਂ ਪਹਿਲਾਂ ਤਾਂ ਮੈਂ ਕੀ ਇੱਕੋ ਗੱਲ ਕਰਨਾ, ਜੇ ਲੋਕੋ ਸਹਿਮਤ ਹੋ ਤਾਂ ਇਸ ਗੱਲ ਨਾਲ ਕੀ ਆ ਜ਼ਰੂਰ ਦੱਸਿਓ ਕਿ ਸਭ ਤੋਂ ਪਹਿਲਾਂ ਤਾਂ ਐਮਪੀਸ਼ਿਪ ਤੋਂ ਅਜੇ ਅਖਲਾਕੀ ਤੌਰ ਤੇ ਉਹਦਾ ਫਰਜ਼ ਬਣਦਾ ਹਰਸਿਮਰਤ ਕੌਰ ਜਿਹੜੀ ਆਪਦੇ ਆਪ ਨੂੰ ਕਹਿੰਦੀ ਆ ਕਿ ਅਸੀਂ ਪਾਠ ਪੂਜਾ ਕਰਦੇ ਆ, ਤੇ ਉਹਦੀ ਪ੍ਰਮਾਤਮਾ ਕਹਿੰਦੇ ਸੁਣਦਾ ਵੀ, ਅਰਦਾਸ ਕੀਤੀ ਸੀ, ਉਹ ਕਦੀ ਕੱਖ ਨਾ ਰਹੇ ਜਿਹੜਾ ਬੰਦਾ ਕੀ ਹੈ ਬੇਅਦਬੀਆਂ ਦੇ ਵਿੱਚ ਸ਼ਾਮਲ ਹੋਵੇ। ਤੇ ਅੱਜ ਕੀ ਆ ਉਹਦੇ ਘਰ ਵਾਲੇ ਨੇ ਖੜ੍ਹ ਕੇ ਅਕਾਲ ਤਖਤ ਦੇ ਵਿੱਚ ਹੱਥ ਬੰਨ੍ਹ ਕੇ ਕਿਹਾ ਵੀ ਹਾਂ ਮੈਂ ਉਹਦਾ ਜ਼ਿੰਮੇਵਾਰ ਹੈਗਾ, ਤੇ ਜ਼ਿੰਮੇਵਾਰੀ ਕਬੂਲੀ ਆ, ਤਾਂ ਫਿਰ ਕੀ ਅੱਜ ਅਸਤੀਫਾ ਦੇਣਾ ਬਣਦਾ, ਪਹਿਲਾ ਜਿਹੜਾ ਮੈਂ ਕਹਿਣਾ। ਦੂਜੀ ਗੱਲ ਬਾਈ, ਅੱਜ ਗਦਾਰੇ ਕੌਮ ਸਾਬਤ ਹੋਏ ਆ ਫਖਰੇ ਕੌਮ ਵਾਲੇ। ਸਭ ਤੋਂ ਵੱਡਾ ਫੈਸਲਾ ਜਿਹੜਾ ਸਾਡੇ ਸਿੰਘ ਸਾਹਿਬ ਨੇ ਕੀਤਾ ਨਾ, ਮੈਂ ਕਹਿੰਦਾ ਬਾਦਲਾਂ ਦੀ ਆਪਾਂ ਕਹਿੰਦਾ ਤਬੂਤ ਚ ਅਖੀਰਲਾ ਕਿੱਲ ਲੱਗਿਆ, ਇਹ ਕਿੱਲ ਨਹੀਂ ਲੱਗਿਆ ਬਾਈ, ਮੈਂ ਕਹਿੰਦਾ ਵੀ ਇਹਨਾਂ ਨੂੰ ਥੱਲੇ ਡੂੰਘੇ ਦੱਬ ਦਿੱਤੇ ਗਏ ਆ। ਤੇ ਮੈਂ ਕਹਿੰਦਾ ਵੀ ਇਕੱਲੇ ਇਹ ਨਹੀਂ, ਅੱਜ ਤੱਕ ਅਕਾਲ ਤਖਤ ਤੋਂ ਜਿਹੜੇ ਬੰਦਿਆਂ ਨੂੰ ਕੀ ਆ ਸਜ਼ਾ ਲੱਗੀ ਆ, ਉਹਨਾਂ ਦਾ ਨਾਮੋ ਨਿਸ਼ਾਨ ਟੱਬਰਾਂ ਦਾ ਵੀ ਨਹੀਂ ਰਿਹਾ। ਤੇ ਅਸੀਂ ਮੁੱਢ ਤੋਂ ਮੈਂ ਕਹਿੰਦਾ ਸ਼ੁਰੂਆਤ ਤੋਂ ਕਰ ਲਈਏ ਨਾ, ਸਾਰਿਆਂ ਦੇ ਵੱਡੀ ਸਜ਼ਾ ਜਿਹੜੀ ਫੂਲਾ ਸਿੰਘ ਵਾਲੀ ਯਾਦ ਆ, ਉਹ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤੀ ਸੀ। ਕੋੜੇ ਮਾਰੇ ਨਹੀਂ ਗਏ ਸੀ, ਸਜ਼ਾ ਸੁਣਾਈ ਗਈ ਸੀ, ਸਿਰਫ ਕੀ ਉਹਨੂੰ ਅਧੀਨਗੀ ਮਨਵਾਈ ਗਈ ਸੀ ਅਕਾਲ ਤਖਤ ਦੀ, ਜਿਵੇਂ ਇਹ ਠੁੱਡੇ ਤੇ ਰੱਖਦੇ ਸੀ ਨਾ ਬਾਦਲ ਕੇ ਅਕਾਲ ਤਖਤ ਨੂੰ। ਪਰ ਕੀ ਆ ਮਹਾਰਾਜਾ ਰਣਜੀਤ ਸਿੰਘ ਫੇਰ ਵੀ ਅਖਲਾਕੀ ਤੌਰ ਤੇ ਕੀ ਆ ਮੰਨਦਾ ਸੀ। ਇਹ ਬੇਸ਼ੱਕ ਵੋਟਾਂ ਦੇ ਰਿਵਾਈਵਲ ਵਾਸਤੇ ਉੱਥੇ ਗਏ ਆ, ਪਰ ਮੈਂ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜੇ ਗੱਲ ਕਰੀਏ, ਮਾਸਟਰ ਤਾਰਾ ਸਿੰਘ ਲਾ ਲਓ ਬਾਈ, ਉਦੋਂ ਬਾਅਦ ਕੀ ਆ ਫਤਿਹ ਸਿੰਘ ਲਾ ਲਓ, ਉਸ ਤੋਂ ਬਾਅਦ ਜਗਦੇਵ ਸਿੰਘ ਤਲਵੰਡੀ ਲਾ ਲਓ, ਸੁਰਜੀਤ ਸਿੰਘ ਬਰਨਾਲਾ ਲਾ ਲਓ, ਜੇ ਕਾਂਗਰਸ ਦੇ ਸੈਂਟਰ ਵਜ਼ੀਰ ਆਪਾਂ ਲਾ ਲਈਏ ਬੂਟਾ ਸਿੰਘ ਵਰਗੇ ਲਾ ਲਓ, ਗਿਆਨੀ ਜੈਲ ਸਿੰਘ ਵਰਗੇ ਲਾ ਲਓ। ਅੱਜ ਮੈਨੂੰ ਕਿਸੇ ਦੇ ਟੱਬਰ ਦਾ ਕੋਈ ਜੀਤ ਆਉਂਦਾ ਸਿਆਸਤ ਦੇ ਵਿੱਚ? ਤਾਂ ਮੈਂ ਕਹਿਣਾ ਵੀ ਕੀ ਆ ਲਗਭਗ ਬਾਦਲਾਂ ਦਾ ਕੀ ਆ ਅੰਤ ਹੋ ਗਿਆ, ਬਾਦਲ ਮਰ ਗਏ। ਇਹ ਗੱਲ ਕੀ ਆ ਸਾਨੂੰ ਸਾਰਿਆਂ ਨੂੰ ਗੱਲ ਮੋਟੀ ਜਿਹੀ ਸਮਝ ਆਉਂਦੀ ਆ।
ਜਿਵੇਂ ਤੁਸੀਂ ਗੱਲ ਕੀਤੀ ਕਿ ਬਾਦਲਾਂ ਦਾ ਅੰਤ ਹੋ ਗਿਆ, ਪਰ ਜਿਹੜੇ ਲੋਕਾਂ ਦੀ ਜਿਹੜੀ ਪਰਸੈਪਸ਼ਨ ਆ ਉਹ ਇਹ ਹੈ ਕਿ ਬਾਦਲਾਂ ਤੋਂ ਬਿਨਾਂ ਅਕਾਲੀ ਦਲ ਸਰਵਾਈਵ ਕਰ ਹੀ ਨਹੀਂ ਸਕਦਾ। ਜਿਹੜਾ ਅਕਾਲੀ ਦਲ ਆ ਉਹ ਬਾਦਲਾਂ ਦੇ ਨਾਲ ਹੀ ਜੱਚਦਾ।
ਮੈਂ ਕਹਿਣਾ ਵੀ ਲੋਕਾਂ ਨੂੰ ਪਰਸੈਪਸ਼ਨ ਬਣਾਈ ਗਈ ਆ, ਪਰਸੈਪਸ਼ਨ ਬਣਾਈ ਇਹਨਾਂ ਕੰਨੀਓਂ ਗਈ ਆ। ਜਿਹੜੇ ਆ ਮਲੰਗ ਤੁਰੇ ਫਿਰਦੇ ਸੀ ਮਗਰ, ਕਹਿੰਦੇ ਸੀ ਅਸੀਂ ਅਸਤੀਫਾ ਦਿੰਦੇ ਆ ਜੀ ਬਾਦਲਾਂ ਮਗਰ, ਤਾਂ ਮੈਂ ਕਹਿਣਾ ਅੱਜ ਸਾਰਾ ਕੀ ਆ ਜਿਹੜਾ ਇੱਕ ਢੰਗ ਨਾਲ ਦੇਖਿਆ ਜਾਵੇ ਅਸਤੀਫੇ ਪ੍ਰਵਾਨ ਕਰਨ ਨੂੰ ਤਾਂ ਕਹੀ ਗਿਆ, ਹੁਕਮ ਲੱਗਿਆ, ਪਰ ਅਕਾਲ ਤਖਤ ਨੇ ਸਭ ਤੋਂ ਵੱਡੀ ਗੱਲ ਬਈ ਕੀ ਆ, ਸਾਰਾ ਅਕਾਲੀ ਦਲ ਹੀ ਅੱਜ ਭੰਗ ਕਰਤਾ। ਕੱਲਾ ਇਹ ਅਕਾਲੀ ਦਲ ਨਹੀਂ, ਜਿਹੜੇ ਬਾਗੀ ਦਾਗੀ ਬਣੇ ਫਿਰਦੇ ਆ, ਠੀਕ ਹੈ ਨਾ, ਜਿਹੜੇ ਆਪਦੇ ਆਪ ਨੂੰ ਬਾਗੀ ਕਹਾਉਂਦੇ ਸਾਰੇ ਦਾਗੀ ਸੀ, ਉਹਨਾਂ ਦੀ ਵੀ ਕਿ ਛਿੱਤਰ ਪਰੇਡ ਹੋਈ ਆ ਕੱਲ। ਉਹਨਾਂ ਨੂੰ ਵੀ ਇਹੀ ਗੱਲ ਕਹੀ ਆ ਵੀ ਤੁਸੀਂ ਆਪਦੇ ਚੁੱਲ੍ਹੇ 'ਚ ਇਕੱਠੇ ਕਰੋ ਓਏ। ਤੇ ਬਾਕੀ ਵੱਡੀ ਗੱਲ ਨਾ ਬਈ ਹਿਮਤਾਜ, ਜਿਹੜੇ ਤਰੀਕੇ ਦੇ ਨਾਲ ਸਿੰਘ ਸਾਹਿਬ ਨੇ ਉੱਥੇ ਸੰਬੋਧਨ ਕੀਤਾ, ਮੈਂ ਕਹਿਣਾ ਵੀ ਬਾਦਲਾਂ ਨੂੰ ਸੰਬੋਧਨ ਜਿਸ ਤਰੀਕੇ ਨਾਲ ਕੀਤਾ ਗਿਆ, ਜਿਵੇਂ ਚੰਦੂ ਮਾਜਰੇ ਨੂੰ ਮੈਂ ਜਿਸ ਤਰੀਕੇ ਨਾਲ, ਉਹ ਅਸਲ ਕੀ ਆ ਸਾਡੇ ਅਕਾਲੀ ਫੂਲਾ ਸਿੰਘ ਸਾਡੇ ਯਾਦ ਕਰਾਇਆ। ਅਕਾਲੀ ਫੂਲਾ ਸਿੰਘ ਨੇ ਕੀ ਕੀਤਾ ਸੀ ਨਾ, ਜਦੋਂ ਅੰਮ੍ਰਿਤਸਰ ਦੀ ਜੰਗ ਮਾ ਕੇ ਲੱਗਣ ਵਾਲੀ ਸੀ, ਉਧਰੋਂ ਮਹਾਰਾਜਾ ਰਣਜੀਤ ਸਿੰਘ ਕਾਬਜ਼ ਹੋਣਾ ਚਾਹੁੰਦਾ ਸੀ ਤੇ ਦੂਜੇ ਪਾਸੇ ਜਿਹੜੇ ਮਾ ਕੇ ਭੰਗੀ ਮਿਸਲ ਦੇ ਸਰਦਾਰ ਸੀ ਉਹ ਬੈਠੇ ਸੀ ਉੱਥੇ। ਉਹ ਸਾਰੇ ਕੀ ਚਾਹ ਰਹੇ ਸੀਗੇ, ਹਰੇਕ ਬੰਦਾ ਆਪਦਾ ਕਾਬਜ਼ ਕਰਨਾ ਚਾਹੁੰਦਾ ਸੀ, ਪਰ ਉੱਥੇ ਜਾ ਕੇ ਫੂਲਾ ਸਿੰਘ ਨੇ ਖੜ੍ਹ ਕੇ ਉੱਥੇ ਨਾਲੇ ਤਾਂ ਪੰਥ ਨੂੰ ਬਚਾਇਆ ਤੇ ਨਾਲੇ ਕੀ ਆ ਦੋਨਾਂ ਦੀ ਸੁਲ੍ਹਾ ਵੀ ਕਰਾਈ। ਤਾਂ ਉਹੀ ਅੱਜ ਰੋਲ ਨਿਭਾਇਆ ਉਹਨਾਂ ਨੇ। ਕੀ ਆ ਜਿਹੜੇ ਚੰਗੇ ਲੋਕਾਂ ਨੂੰ ਕਿਹਾ ਕਿ ਤੁਸੀਂ ਆਪਦੀ ਪੰਥ ਦੀ ਬਾਗਡੋਰ ਸਾਂਭੋ, ਤੇ ਜਿਹੜੇ ਮਲੰਗ ਸਾਰੇ ਤੁਰੇ ਫਿਰਦੇ ਸੀ, ਉਹਦੇ ਚਮਚੇ ਬਣੇ ਫਿਰਦੇ ਸੀ, ਉਹਨਾਂ ਨੂੰ ਕਿਹਾ ਕਿ ਤੁਸੀਂ ਅਖਲਾਕੀ ਤੇ ਨੈਤਿਕ ਤੌਰ ਤੇ ਆਪਦਾ ਕੀ ਆ ਗਵਾ ਚੁੱਕੇ ਹੋ ਪਿੜ, ਤੇ ਨਵਾਂ ਅਕਾਲੀ ਦਲ ਕੀ ਆ ਬਣਾਉਣ ਵਾਸਤੇ ਜਿਹੜੀ ਉਹਨੇ ਹਾਕ ਮਾਰੀ ਆ, ਸਾਰੇ ਲੋਕ ਉਸ ਕੀ ਆ ਸੱਦੇ ਨੂੰ ਵੀ ਪ੍ਰਵਾਨ ਕਰਨ। ਮੈਂ ਤਾਂ ਇੱਕ ਲੋਕਾਂ ਨੂੰ ਬੇਨਤੀ ਕਰਦਾ ਕਿ ਮਗਰੋਂ ਆਪਾਂ ਕਹਿ ਦਿੰਦੇ ਆ ਬਾਦਲ ਕੇ ਫੇਰ, ਵੈਸੇ ਬਾਦਲ ਕੇ ਹੁਣ ਬਾਈ ਉੱਠਣ ਜੋਗੇ ਨਹੀਂ ਰਹੇ, ਠੀਕ ਹੈ ਨਾ, ਇਹ ਖੜੇ ਵੀ ਨਹੀਂ ਹੋ ਸਕਦੇ ਅਖਲਾਕੀ ਤੌਰ ਤੇ। ਮੈਂ ਕਹਿਣਾ ਜਿਵੇਂ ਬਾਦਲ ਦੇ ਕੱਲ੍ਹ ਜਵਾਬ ਜਿਸ ਤਰੀਕੇ ਨਾਲ ਉਹਦਾ ਮੈਂ ਕੇ ਆ ਰਿਹਾ ਸੀ, ਉਹਦੀ ਜਿਹੜੀ ਬਾਡੀ ਲੈਂਗੁਏਜ ਸੀਗੀ ਤੇ ਉਹ ਸਾਰੀ ਕੀ ਆ ਲਗਭਗ ਇਹ ਚੀਜ਼ ਪ੍ਰੂਵ ਕਰਦੀ ਆ ਕਿ ਹੁਣ ਬਾਦਲ ਕੇ ਜਿਹੜੇ ਹੈਗੇ ਆ ਉਹ ਲਗਭਗ, ਮੈਂ ਵਾਰੀ-ਵਾਰੀ ਕਹਿਣਾ ਕਿ ਮਰ ਗਏ, ਉਹ ਤਾਂ ਮਰ ਗਏ ਆ, ਪਰ ਹੁਣ ਮੈਂ ਕਹਿਣਾ ਵੀ ਜਿਹੜੇ ਸੁਹਿਰਦ ਲੋਕ ਹੈਗੇ, ਇੱਕ ਬੜੀ ਵਧੀਆ ਕਿ ਟੀਮ ਗਠਿਤ ਕੀਤੀ ਗਈ ਆ ਉਹਨਾਂ ਵੱਲੋਂ, ਠੀਕ ਹੈ, ਉਹ ਗਠਿਤ ਕਰਕੇ ਟੀਮ ਉਹਨਾਂ ਨੇ ਕਹਿ ਤਾ ਕਿ ਹੁਣ ਤੁਸੀਂ ਨਵਾਂ ਅਕਾਲੀ ਦਲ ਕੀ ਆ ਕਰੋ, ਕਿਉਂਕਿ ਸਾਨੂੰ ਇਹ ਪਤਾ ਕਿ ਸਾਡੇ ਨਾ ਬਈ ਪੰਥ ਵਾਸਤੇ ਜਿਹੜੀ ਸੁਪਰੀਮੇਸੀ ਮਾ ਕੇ ਹੈਗੀ ਆ ਉਹ ਪੀਰੀ ਦੀ ਤਾਂ ਸਾਬਤ ਕੱਲ੍ਹ ਕਰਤੀ ਉਹਨਾਂ ਨੇ, ਠੀਕ ਹੈ। ਹੁਣ ਕਈ ਲੋਕ ਜਾਣਦੇ ਵੀ ਹੋਣਗੇ ਕਿ ਸਾਡੇ ਨਿਸ਼ਾਨ ਸਾਹਿਬ ਜਿਹੜੇ ਦੋ ਲੱਗੇ ਨੇ, ਉੱਥੇ ਇੱਕ ਨਿਸ਼ਾਨ ਸਾਹਿਬ ਉੱਚਾ ਰੱਖਿਆ ਗਿਆ, ਉਹ ਪੀਰੀ ਦਾ ਨਿਸ਼ਾਨ ਸਾਹਿਬ ਆ, ਠੀਕ ਹੈ ਨਾ, ਤੇ ਉਹ ਜਿਹੜਾ ਮੈਂ ਕਿ ਉੱਪਰ ਰੱਖਿਆ ਗਿਆ ਉਹ ਕੱਲ੍ਹ ਕੀ ਆ ਸਾਬਤ ਕੀਤਾ ਗਿਆ ਸਾਡੇ ਸਿੰਘ ਸਾਹਿਬਾਨ ਜਥੇਦਾਰਾਂ ਵੱਲੋਂ। ਤੇ ਜਿਹੜਾ ਅਕਾਲ ਤਖਤ ਦੇ ਸਾਡੇ ਮਾ ਕੇ ਜਿਹੜੀ ਚੀਜ਼ ਵਾਸਤੇ ਬਣਾਇਆ ਗਿਆ ਸੀ ਅਕਾਲ ਤਖਤ, ਕੱਲਾ ਮੈਂ ਕਹਿਣਾ ਸਿਆਸੀ ਦੇ ਨਾਲ ਨਾਲ ਬਾਈ ਜਿਹੜੇ ਧਾਰਮਿਕ ਫੈਸਲੇ ਸੀਗੇ, ਹੁਣ ਧਰਮ ਦੀ ਸੁਪਰੀਮੇਸੀ ਕੀ ਆ ਸਿਆਸਤ ਦੇ ਉੱਤੇ ਕੀ ਆ ਲਗਭਗ ਪੂਰੀ ਤਰ੍ਹਾਂ ਸਾਬਤ ਹੋ ਚੁੱਕੀ ਆ। ਲੋਕਾਂ ਨੂੰ ਵੀ ਇਹ ਗੱਲ ਸਮਝ ਆ ਚੁੱਕੀ ਆ ਤੇ ਜਿਹੜਾ ਵੀ ਨਵਾਂ ਅਕਾਲੀ ਦਲ ਬਣੂਗਾ ਉਹ ਨਾ ਹਿਮਤਾਜ ਬਾਈ, ਹੁਣ ਇਹ ਗੱਲਾਂ ਨਾ ਲੋਕਾਂ ਦੇ ਦਿਮਾਗ 'ਚ ਵਸ ਗਈਆਂ, ਜਿਹੜਾ ਬੰਦਾ ਵੀ ਆਉਣ ਵਾਲੇ ਟਾਈਮ 'ਚ ਬਾਗਡੋਰ ਸਾਂਭੂਗਾ ਉਹਨੂੰ ਜਿਵੇਂ ਤੁਸੀਂ ਗੱਲ ਕੀਤੀ ਵੀ ਪਰਸੈਪਸ਼ਨ ਜਿਹੜੀ ਬਣ ਗਈ, ਇੱਕ ਪਰਸੈਪਸ਼ਨ ਇਹ ਵੀ ਬਣੂ ਵੀ ਭਾਈ ਬਾਦਲ ਕੇ ਵਾਲੀ ਨਾ ਹੋਵੇ, ਅਸੀਂ ਚੰਮ ਦੀਆਂ ਚਲਾ ਤਾਂ ਲਾਵਾਂਗੇ, ਪਰ ਫੇਰ ਕੀ ਆ ਅਕਾਲ ਤਖਤ ਦੇ ਮੂਹਰੇ ਖੜ੍ਹ ਕੇ ਜਿਹੜੀ ਜਲਾਲਤ ਕੀ ਆ ਉਹਨਾਂ ਨੂੰ ਮਿਲੀ ਆ, ਠੀਕ ਹੈ ਨਾ। ਹੁਣ ਅੱਜ ਬੜੇ ਕਹੀ ਜਾਂਦੇ ਆ, ਉਹ ਹਜੇ ਵੀ ਮਾਕੇ ਜਿਹੜੇ ਚਮਚੇ ਹੈਗੇ ਆ ਨਾ ਇਹਨਾਂ ਦੇ, ਉਹ ਰੋਜੀ ਬਰਕੰਦੀ ਦੂਜੇ ਜਿਹੜੇ ਮਾਕੇ ਹੈਗੇ ਆ, ਉਹ ਸਾਰੇ ਅੱਜ ਇਹ ਵੀ ਗੱਲ ਕਰੀ ਜਾਂਦਾ, ਕਹਿੰਦੇ ਜੀ ਮਰੇ ਬੰਦੇ ਨੂੰ ਕਾਹਦੀ ਸਜ਼ਾ ਹੁੰਦੀ ਆ, ਉਹ ਸਜ਼ਾ ਹੋਵੇ ਕਿਉਂ ਨਾ।
ਉਹ ਕਹਿੰਦੇ ਆ ਕਿ ਸਿੱਖੀ ਦੇ ਵਿੱਚ ਤਾਂ ਜਿਹੜੇ ਮਰਨ ਤੋਂ ਬਾਅਦ ਦਿੱਤੇ ਜਾਂਦੇ ਆ ਸਨਮਾਨ, ਨਾ ਕਿ ਖੋਹੇ ਜਾਂਦੇ ਨੇ।
ਮੈਂ ਕਹਿਣਾ ਵੀ ਉਹਨੂੰ ਜਿਉਂਦੇ ਨੂੰ ਦਿੱਤਾ ਸੀ, ਉਹ ਦਿੱਤਾ ਨਹੀਂ ਗਿਆ ਸੀ, ਧੱਕੇ ਨਾਲ ਲਿਆ ਗਿਆ ਸੀ, ਠੀਕ ਹੈ ਨਾ। ਫਖਰੇ ਕੌਮ ਜਿਹੜਾ ਤੁਸੀਂ ਗੱਲ ਕਰਦੇ ਹੋ, ਹੁਣ ਫਖਰੇ ਕੌਮ ਕੀ ਆ, ਆਪਦੇ ਸਾਰੇ ਚਮਚੇ ਸੀਗੇ, ਆਪਦੇ ਮੋਹਰੇ ਫਿੱਟ ਕੀਤੇ ਵੇ ਸੀਗੇ, ਤੇ ਉਹਨਾਂ ਸਾਰੇ ਮੋਹਰਿਆਂ ਨੂੰ ਜਿਸ ਤਰੀਕੇ ਨਾਲ ਮੈਂ ਕੀਤਾ ਗਿਆ। ਹੁਣ ਜੇ ਆਪਾਂ ਇਕੱਲੇ ਇਕੱਲੇ ਮੁੱਦੇ ਤੇ ਬਈ ਥੋੜ੍ਹਾ ਜਿਹਾ ਗੱਲ ਕਰ ਲਈਏ ਨਾ ਹਿਮਤਾਜ, ਸਭ ਤੋਂ ਵੱਡਾ ਜਿਹੜਾ ਪਹਿਲੀ ਗੱਲ ਉਹਨੂੰ ਕਬੂਲ ਕਰਾਈ ਗਈ ਆ, ਤੇ ਜਿਸ ਤਰੀਕੇ ਨਾਲ ਕਬੂਲ ਕਰਾਈ ਆ ਕਿ ਤੁਸੀਂ ਕੀ ਹੈ ਲਗਭਗ ਤੁਸੀਂ ਤਾਕਤ ਦੇ ਵਿੱਚ ਤੁਸੀਂ ਬੈਠ ਗਏ, ਤਾਂ ਜਿਹੜੇ ਹਜ਼ਾਰਾਂ ਸਾਡੇ ਨੌਜਵਾਨ ਪਹਿਲਾਂ ਮਰ ਗਏ, ਉਹਨਾਂ ਸਾਰੇ ਬੰਦਿਆਂ ਨੂੰ ਮੈਂ ਕਿ ਕਹਿੰਦੇ ਵੀ ਕੀ ਆ ਤੁਸੀਂ ਸਾਰਿਆਂ ਨੂੰ ਮਨੋਂ ਵਿਸਾਰਤਾ, ਮੈਂ ਕਿ ਸੀਟਾਂ ਕੁਰਸੀਆਂ ਤੇ ਬਹਿ ਗਏ, ਕਿਉਂਕਿ ਇਹੀ ਬਾਦਲ 97 'ਚ ਕਹਿ ਕੇ ਆਏ ਸੀ ਵੀ ਰੀਕਨਸੀਲੀਏਸ਼ਨ ਕਮਿਸ਼ਨ ਅਸੀਂ ਕੀ ਆ ਗਠਿਤ ਕਰਾਂਗੇ, ਬਣਾਵਾਂਗੇ ਤੇ ਇਨਸਾਫ ਦੇਵਾਂਗੇ। ਕਹਿੰਦੇ ਤੁਸੀਂ ਉਹਦੀ ਅਵਗਿਆ ਕੀਤੀ ਕਿ ਨਾ ਕੀਤੀ? ਤਾਂ ਉੱਥੇ ਫਿਰ ਸੁਖਬੀਰ ਬਾਦਲ ਨੇ ਜਿਵੇਂ ਨਿੰਮੋ ਝੂਣਾ ਕੇ ਆਖਿਆ ਜੀ ਹਾਂਜੀ ਕੀਤੀ ਆ। ਤੇ ਮੈਂ ਕਹਿਣਾ ਲੋਕਾਂ ਨੇ ਸਕੂਨ ਪਹੁੰਚੋ। ਅੱਜ ਠੰਡ ਬਾਈ ਨਾ, ਮੈਂ ਕਹਿਣਾ ਜਿੰਨੀ ਕੱਲ ਠੰਡ ਸਾਰਿਆਂ ਨੂੰ ਮਹਿਸੂਸ ਹੋਈ, ਮੈਨੂੰ ਪਈ, ਪਰ ਉਹਨਾਂ ਲੋਕਾਂ ਨੇ ਜਿਨ੍ਹਾਂ ਦੇ ਪੁੱਤ ਮਰੇ ਆ ਬਾਈ, ਠੀਕ ਹੈ ਨਾ, ਉਹਨਾਂ ਦੇ ਕਾਲਜਾਂ 'ਚ ਜਿਹੜੀ ਠੰਡ ਪਈ ਹੋ, ਜਿਹੜੇ ਉਹਨਾਂ ਦੌਰ ਦੇ ਵਿੱਚ ਕੀ ਆ ਮਰ ਮੁੱਕ ਗਏ ਆ। ਉਸ ਤੋਂ ਬਾਅਦ ਜਿਹੜਾ ਦੂਜਾ ਮੈਂ ਉਹਨਾਂ ਨੇ ਗੱਲ ਕੀਤੀ ਗਈ ਸੀ ਆਪਣੇ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ ਜਿਹੜੀਆਂ ਤਰੱਕੀਆਂ ਦਿੱਤੀਆਂ ਗਈਆਂ ਨੇ, ਡੀਜੀਪੀ ਸੁਮੇਧ ਸੈਣੀ ਆ ਜਿਹੜਾ ਕੋਹ ਕੋਹ ਕੇ ਸਾਡੇ ਪੁੱਤਾਂ ਨੂੰ ਮਾਰਦਾ ਰਿਹਾ, ਉਹਨੂੰ ਪੁੱਛਿਆ ਕਿ ਦੱਸ ਤੂੰ ਤਰੱਕੀਆਂ ਦਿੱਤੀਆਂ ਕਿ ਨਹੀਂ ਦਿੱਤੀਆਂ? ਤੁਸੀਂ ਤਾਂ ਇਜ਼ਹਾਰ ਆਲਮ ਵਰਗੇ ਜਿਹੜੇ ਆਲਮ ਸੈਨਾ ਬਣਾ ਕੇ ਸਾਡੇ ਸਿੱਖ ਨੌਜਵਾਨਾਂ ਦੀਆਂ ਕਿ ਜਾਨਾਂ ਨਾਲ ਖੇਡੇ ਆ, ਤੁਸੀਂ ਉਹਨੂੰ ਸੀਟਾਂ ਦਿੱਤੀਆਂ ਅਕਾਲੀ ਦਲ ਦੇ ਵਿੱਚੋਂ ਦਿੱਤੀਆਂ, ਸਿੱਖਾਂ ਦੀ ਨੁਮਾਇੰਦਾ ਜਮਾਤ ਚੋਂ, ਤੇ ਉਹਦਾ ਜਵਾਬ ਉਹਦੇ ਕੋਲੇ ਫੇਰ ਕੋਈ ਹੈ ਨਹੀਂ ਸੀ। ਤੇ ਜਿਸ ਤਰੀਕੇ ਨਾਲ ਕੀ ਹੈ ਜਦੋਂ ਥੋੜਾ ਜਿਹਾ ਕਹਿੰਦਾ ਕੀ ਹੈ ਉਹ ਗੱਲ ਤੋਂ ਆਪਦੀ ਸਫਾਈ ਦੇਣ ਦੀ ਕੋਸ਼ਿਸ਼ ਕਰਦਾ ਸੀ, ਠੀਕ ਹੈ ਨਾ, ਤਾਂ ਉੱਥੇ ਫਿਰ ਜਿਹੜੇ ਤਰਜ਼ ਦੇ ਵਿੱਚ ਸਾਡੇ ਸਿੰਘ ਸਾਹਿਬ ਨੇ ਕਿਹਾ ਵੀ ਹਾਂ ਤੇ ਨਾ 'ਚ ਜਵਾਬ ਦੇ ਓਏ, ਤਾਂ ਜਿਹੜੇ ਤਰੀਕੇ ਨਾਲ ਮੈਂ ਉਹ ਗੱਲ ਉਹਨੂੰ ਮਨਵਾਈ ਗਈ। ਹੁਣ ਸੋਚ ਕੇ ਦੇਖੋ ਯਾਰ, ਜਿਨ੍ਹਾਂ ਦੇ ਪੁੱਤ ਬਾਈ ਜੀ ਜਿਨ੍ਹਾਂ ਨੇ ਮਾਰੇ ਹੋਣ ਤੇ ਉਹ ਲੋਕ ਸਿੱਖ ਕੌਮ ਦੇ ਨੁਮਾਇੰਦਾ ਬੰਦੇ ਸਿਰ ਤੇ ਬਿਠਾਉਣ ਵਾਲੇ ਉਹਨਾਂ ਨੂੰ ਹੋਣ, ਤਾਂ ਉਹਨਾਂ ਦੇ ਕਾਲਜ ਜਿਹੜੀ ਕੱਲ ਠੰਡ ਪਈ ਹੋਊ ਉਹ ਮਹਿਸੂਸ ਕਰਕੇ ਦੇਖਿਓ। ਤੇ ਉਸ ਤੋਂ ਬਾਅਦ ਜਿਹੜਾ ਸਰਸੇ ਸਾਧ ਵਾਲਾ ਸਾਰਾ ਐਪੀਸੋਡ ਹੋਇਆ ਠੀਕ ਹੈ ਨਾ, ਉਸ ਐਪੀਸੋਡ ਦਾ ਬਈ ਲੋਕਾਂ ਦੀਆਂ ਜਿਵੇਂ ਪੁੱਤ ਕੀ ਹੈ, ਇੱਕ ਪਾਸੇ ਇਨਸਾਫ ਲੈਣ ਵਾਲੇ ਲੋਕਾਂ ਨੂੰ ਵੀ ਤੁਸੀਂ ਗੋਲੀਆਂ ਮਾਰੀ ਜਾਂਦੇ ਹੋ ਯਾਰ ਤੇ ਪੁਲਿਸ ਵਾਲਿਆਂ ਨੂੰ ਪਛਾਤੀ ਕਹਿ ਦਿੰਦੇ ਹੋ।
ਜੀ,
ਉਹਨਾਂ ਸਾਰੇ ਚੀਜ਼ਾਂ ਦੇ ਗੁਨਾਹ ਨੇ ਜਿਹੜੇ ਉਹਦੇ ਮੂੰਹੋਂ ਕਬੂਲ ਕਰਾਏ ਗਏ ਆ। ਦੇਖੋ ਦੁਨਿਆਵੀ ਅਦਾਲਤ ਨੇ ਹੁਣ ਕੀ ਆ ਫੈਸਲਾ ਦੇਣਾ ਬਣਦਾ, ਹੁਣ ਭਗਵੰਤ ਮਾਨ ਦਾ ਕੰਮ ਰਹਿ ਗਿਆ, ਠੀਕ ਹੈ ਨਾ, ਜਿਹੜੀ ਚੀਜ਼ ਉਹਨੇ ਕਨਫੈਸ਼ਨ ਉੱਥੇ ਕੀਤਾ ਤੇ ਲਗਭਗ ਵਿਚਾਰਾ ਜਿਹੜਾ ਮਾ ਕੇ ਆਪਣੇ ਆਈਜੀ ਤੋਂ ਅਸਤੀਫਾ ਦਿੱਤਾ ਸੀਗਾ, ਮਾ ਕੇ ਜਿਹੜੇ ਕੰਵਰ ਵਿਜੇ ਮਾ ਕੇ ਪ੍ਰਤਾਪ ਹੈਗੇ ਆ, ਹੁਣ ਉਹ ਕੱਲ ਉਹਦੇ ਵੀ ਕੀ ਆ ਆਤਮਾ ਮਗਰ ਲਗਭਗ ਸੰਤੁਸ਼ਟ ਹੋਈ। ਉਹ ਬੰਦਾ ਅੱਜ ਕੱਲ੍ਹ ਗਲੀ 'ਚ ਰਹਿ ਰਿਹਾ ਕਹਿੰਦੇ ਅੰਮ੍ਰਿਤਸਰ ਦੇ ਵਿੱਚ, ਤੇ ਕੱਲ ਬਿਲਕ ਕੇ ਉਹ ਬੰਦੇ ਨੇ ਜਿਹੜੀ ਸਟੇਟਮੈਂਟ ਦਿੱਤੀ ਸੀ ਉਹ ਵੀ ਬਾਈ ਮੈਂ ਕਿ ਕੀ ਆ ਸੁਣਨ ਵਾਲੀ ਸੀ। ਉਹ ਕਹਿੰਦਾ ਸਾਡੀ ਗੱਲ 'ਚ ਇੱਕ ਗਲਤੀ ਦਾ ਸਾਬਤ ਕਰੇ ਯਾਰ ਅੱਜ। ਕੱਲੀ ਕੱਲੀ ਗੱਲ ਬਈ ਜਿਹੜੀ ਉਹ ਕੀ ਆ ਲੋਕਾਂ 'ਚ ਕਰਦੇ ਰਹੇ, ਉਹ ਸਾਰੀ ਗੱਲ ਕੀ ਅੱਜ ਲੋਕਾਂ ਦੇ ਵਿੱਚ ਕੀ ਆ ਸਾਹਮਣੇ ਆ ਗਈ ਆ। ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਲੋਕਾਂ ਦੇ ਵਿੱਚ ਮੈਂ ਕਿ ਕੀ ਆ ਪਹਿਲਾਂ ਵੀ ਉਹ ਕਹਿ ਚੁੱਕੇ ਸੀ, ਪਰ ਉਹ ਕੀ ਆ ਪ੍ਰੂਵ ਨਹੀਂ ਹੋਈਆਂ ਸੀ, ਠੀਕ ਹੈ। ਉਹਨਾਂ ਨੂੰ ਭੰਬਲ ਭੂਸੇ 'ਚ ਪਾ ਕੇ ਲੋਕਾਂ ਨੇ ਇਹਨਾਂ ਨੇ 2000 ਬਾਈ ਆ ਮੈਂ ਕਿ ਜਿਹੜੀ 24 ਵੀ ਜਿੱਤ ਲਈ।
ਜੀ।
ਤਾਂ ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਜੇ ਉੱਥੇ ਅਖਲਾਕੀ ਤੌਰ ਤੇ ਇਹਨਾਂ 'ਚ ਨੈਤਿਕਤਾ ਭੋਰਾ ਵੀ ਬਚੀ ਆ ਤਾਂ ਬੀਬਾ ਪਹਿਲਾਂ ਅਸਤੀਫਾ ਦੇਵੇ ਆਪਦੇ ਘਰ ਵਾਲੇ ਨੂੰ, ਜਿਹੜੀ ਉਹਨੂੰ ਡੰਡ ਲੱਗੀ ਆ, ਉਹ ਡੰਡ ਲੱਗਣ ਦਾ ਜ਼ਿੰਮੇਵਾਰ ਸਭ ਤੋਂ ਵੱਡੀ ਕੀ ਆ ਬੀਬਾ ਦੀ ਬਠਿੰਡਾ ਸੀਟ ਆ। ਇਹ ਸੀਟ ਤੇ ਆਪਦੀ ਘਰ ਵਾਲੀ ਨੂੰ ਜਿਤਾਉਣ ਪਿੱਛੇ ਸਰਸੇ ਵਾਲੇ ਦੇ ਮਾ ਕੇ ਮਗਰ ਸਮਝੌਤੇ ਹੋਏ ਆ। ਇਸ ਕਰਕੇ ਅਸੀਂ ਕੀ ਆ ਉਹਦੇ ਮਾ ਕੇ ਡਿਮਾਂਡ ਕਰਦੇ ਆ ਕਿ ਉਹ ਅਸਤੀਫਾ ਦੇਵੇ। ਤੇ ਜਿਹੜੇ ਬੇਅਦਬੀ ਦੇ ਬਾਕੀ ਸਾਰੇ ਕੁਝ ਹੋਏ ਆ, ਸੌਦਾ ਸਾਧ ਦੇ ਜਿਹੜੇ ਇਸ਼ਤਿਹਾਰ ਲੱਗੇ ਸੀ ਉਹਦੇ ਵਾਸਤੇ ਵੀ ਜਿਹੜੀ ਮੰਗ ਕੀਤੀ ਆ, ਠੀਕ ਹੈ ਨਾ, ਇਸ਼ਤਿਹਾਰਾਂ ਦੇ ਵਿੱਚ ਉਹ ਪੈਸਾ ਭਰਨ ਵਾਸਤੇ ਉਹਨਾਂ ਨੂੰ ਕਿਹਾ ਗਿਆ, ਉਹ ਬੜਾ ਸ਼ਾਨਦਾਰ ਫੈਸਲਾ।
ਇਦੋਂ ਚੰਗਾ ਫੈਸਲਾ ਬਈ ਆ ਵੀ ਨਹੀਂ ਸਕਦਾ ਸੀ ਹਿਮਤਾਜ, ਜਿਹੜਾ ਮੈਂ ਕਿ ਕੀ ਆ ਫੈਸਲਾ ਦਿੱਤਾ ਗਿਆ। ਤੇ ਜਿਹੜਾ ਉਦੋਂ ਬਾਅਦ ਇਹਨਾਂ ਫੈਸਲਿਆਂ ਦੇ ਵਿੱਚ ਇੱਕ ਚੀਜ਼ ਸਾਬਤ ਕੀਤੀ ਗਈ ਆ ਕਿ ਅਸਲ ਦੇ ਵਿੱਚ ਕੀ ਆ, ਸੰਸਥਾ ਵੱਡੀ ਹੁੰਦੀ ਆ, ਬੰਦਾ ਵੱਡਾ ਨਹੀਂ ਹੁੰਦਾ। ਇਸੇ ਚੀਜ਼ ਨੂੰ ਕੀ ਆ ਉਹਨਾਂ ਨੇ ਪ੍ਰੂਵ ਕਿਵੇਂ ਕੀਤਾ? ਜਿਹੜੇ ਉਸ ਸਮੇਂ ਜਥੇਦਾਰ ਬੈਠੇ ਸੀ, ਠੀਕ ਹੈ ਨਾ, ਗੁਰਬਚਨ ਸਿੰਘ ਵਰਗੇ ਆ, ਉਹਨਾਂ ਨੂੰ ਵੀ ਡੰਡ ਲਾਇਆ। ਜਿਹੜੀ ਉਹਨਾਂ ਨੂੰ ਮੈਂ ਕਿ ਸੁੱਖ ਸਹੂਲਤਾਂ ਮਿਲਦੀਆਂ ਸੀ, ਅੱਜ 12 ਵਜੇ ਤੋਂ ਵਾਪਸ ਲੈ ਲਈਆਂ ਜਾਣੀਆਂ ਨੇ, ਠੀਕ ਹੈ। ਗਿਆਨੀ ਗੁਰਮੁਖ ਸਿੰਘ ਵਰਗੇ ਜਿਹੜੇ ਬੈਠੇ ਆ, ਗੁਰਮੁਖ ਸਿੰਘ ਵਰਗਿਆਂ ਨੂੰ ਕਿਹਾ ਗਿਆ ਕਿ ਇਹਨਾਂ ਨੂੰ ਅਕਾਲ ਤਖਤ ਦੇ ਇੱਥੋਂ ਮਾ ਕੇ ਉੱਥੋਂ ਲਾਹੋ ਸੇਵਾਦਾਰੀ ਤੋਂ, ਤੇ ਇਹਨਾਂ ਨੂੰ ਕਿਤੇ ਦੂਰ ਪਾਸੇ ਆਸੇ ਮਾ ਕੇ ਲਾਓ। ਥੋੜ੍ਹੀ ਜਿਹੀ ਉਹਨਾਂ ਨਾਲ ਨਰਮਾਈ ਜ਼ਰੂਰ ਵਰਤੀ ਗਈ ਆ, ਉਹ ਚੀਜ਼ ਦਾ ਲੋਕਾਂ ਦੇ ਮਨ 'ਚ ਹੈ। ਪਰ ਮੈਂ ਕਹਿਣਾ ਫੇਰ ਵੀ ਚਲੋ ਸਿੰਘ ਸਾਹਿਬ ਨੂੰ ਕਿ ਉਹ ਸਾਡੇ ਨਾਲੋਂ ਬਿਹਤਰ ਜਾਣਦੇ ਹੋਣਗੇ, ਪਰ ਸਿੰਘ ਸਾਹਿਬ ਨੇ ਜਿਹੜਾ ਫੂਲਾ ਸਿੰਘ ਵਾਲਾ ਰੋਲ ਨਿਭਾਇਆ, ਠੀਕ ਹੈ ਨਾ, ਫੂਲਾ ਸਿੰਘ ਨੇ ਇੱਕ ਤਾਂ ਪਹਿਲਾਂ ਜਿਵੇਂ ਗੱਲ ਕੀਤੀ ਸੀ ਕਿ ਪੰਥ ਨੂੰ ਦੁਬਾਰੇ ਰਿਵਾਈਵ ਕਰਨ ਵਾਸਤੇ ਇਕੱਠਾ ਕੀਤਾ, ਇਹ ਰਿਵਾਈਵ ਨਹੀਂ, ਰੀਆਰਗੇਨਾਈਜ਼ ਕਰਨ ਵਾਸਤੇ ਮੈਂ ਕਿ ਹੁਣ ਕੀ ਆ ਇੱਕ ਪਹਿਲ ਕੀਤੀ ਗਈ ਆ, ਦੁਬਾਰੇ ਨਵਾਂ ਪੰਥ ਕੀ ਆ ਖੜਾ ਕੀਤਾ ਜਾਣਾ।
ਜਿਵੇਂ ਗੱਲ ਆਈ ਬਾਗੀ ਤੇ ਦਾਗੀ ਨੂੰ ਇਕੱਠੇ ਹੋਣ ਦੇ ਲਈ ਕਿਹਾ, ਕੀ ਲੱਗਦਾ ਜੇਕਰ ਉਹ ਦੁਬਾਰਾ ਇਕੱਠੇ ਹੁੰਦੇ ਨੇ ਲੋਕ ਉਹਨਾਂ ਦੇ ਭਰੋਸਾ ਕਰਨਗੇ ਹੁਣ?
ਨਹੀਂ, ਮੈਂ ਕਹਿਣਾ ਬਈ ਉਹ ਇਕੱਠੇ ਹੋ ਜਾਣ, ਪਰ ਮੈਂ ਕਹਿਣਾ ਅਖਲਾਕੀ ਤੌਰ ਤੇ ਉਹਦਾ ਪੀੜ੍ਹੀ ਗਵਾ ਚੁੱਕੇ ਆ। ਇਸ ਕਰਕੇ ਨਾ ਤਾਂ ਉਹ ਅਗਵਾਈ ਕਰਨ ਦੇ ਸਮਰੱਥ ਨੇ, ਨਾ ਹੀ ਉਹ ਅਗਵਾਈ ਕਰਨ, ਇਹ ਗੱਲ ਸਾਨੂੰ ਸਮਝਣੀ ਪਊ। ਤੇ ਬਾਕੀ ਅਕਾਲ ਤਖਤ ਦੇ ਨਾਲ ਬਈ ਸੰਬੰਧ ਵਿੱਚ ਇੱਕ ਮੈਂ ਤੁਹਾਨੂੰ ਥੋੜ੍ਹੀ ਜਿਹੀ ਸਟੋਰੀ ਸੁਣਾਉਣਾ। ਇੱਕ ਨਾ ਜਾਪਾਨੀ ਕਹਾਣੀ ਆ ਜੀ, ਉਹ 'ਚ ਹਮਤਾਜ ਕੀ ਦੱਸਿਆ ਗਿਆ, ਕਹਿੰਦੇ ਵੀ ਕਿਸੇ ਰਾਜੇ ਨੇ ਨਾ ਕਿਸੇ ਫਕੀਰ ਕੋਲੇ ਆਪਦਾ ਪੁੱਤ ਭੇਜਿਆ, ਕਹਿੰਦਾ ਵੀ ਜਾ ਕੇ ਮੈਂ ਕਿ ਟ੍ਰੇਨਿੰਗ ਲੈ ਫਕੀਰ ਤੋਂ। ਜੰਗਲ ਦੇ ਵਿੱਚ ਫਕੀਰ ਰਹਿੰਦਾ ਸੀ, ਉਹਦੇ ਕੋਲ ਪੰਜ ਸ਼ੇਰ ਰੱਖੇ ਹੋਏ ਸੀਗੇ। ਉਹ ਪੰਜੇ ਸ਼ੇਰ ਕੀ ਆ, ਜਦੋਂ ਗਿਆ ਰਾਜੇ ਦਾ ਪੁੱਤ ਤਾਂ ਉਹਨੇ ਕੀ ਆ ਫਕੀਰ ਨੇ ਦੱਸਿਆ, ਕਹਿੰਦਾ ਆਹ ਜਿਹੜਾ ਸ਼ੇਰ ਆ ਇਹ ਪੂਰਬ ਵਾਲੇ ਪਾਸੇ ਕੀ ਆ ਰਾਖੀ ਕਰਦਾ, ਆਹ ਸ਼ੇਰ ਪੱਛਮ ਵਾਲੇ ਪਾਸੇ ਕਰਦਾ, ਉੱਤਰ ਵਾਲੇ ਪਾਸੇ ਕਰਦਾ, ਦੱਖਣ ਵਾਲੇ ਪਾਸੇ ਕਰਦਾ। ਉਹ ਕਹਿੰਦਾ ਪੰਜਵਾਂ ਸ਼ੇਰ ਜਿਹੜਾ ਬੈਠਾ ਉਹ ਸਭ ਤੋਂ ਖੁੰਖਾਰ ਦਿੰਦਾ ਸੀ। ਕਹਿੰਦਾ ਇਹ ਸ਼ੇਰ ਦਾ ਕੀ ਕੰਮ ਆ? ਉਹ ਕਹਿੰਦਾ ਇਹ ਸ਼ੇਰ ਕੀ ਕਰਦਾ? ਇਹ ਸ਼ੇਰ ਕਹਿੰਦਾ ਅੰਦਰੋਂ ਰਾਖੀ ਕਰਦਾ। ਉਹ ਕਹਿੰਦਾ ਚਾਰੇ ਨੁੱਕਰਾਂ ਤੇ ਜਦੋਂ ਕੀ ਆ ਸ਼ੇਰ ਖੜਾਤੇ, ਫਿਰ ਕਹਿੰਦਾ ਅੰਦਰ ਰਾਖੀ ਦੀ ਕੀ ਲੋੜ ਪੈ ਗਈ? ਤਾਂ ਫਿਰ ਉਹ ਫਕੀਰ ਨੇ ਕਿਹਾ ਕਿ ਸਲਤਨਤ ਨੂੰ ਖਤਰੇ ਕੀ ਆ ਅੰਦਰੋਂ ਵੱਧ ਹੁੰਦੇ ਆ। ਉਹ ਜਿਹੜਾ ਖਤਰਾ ਸੀ ਉਹ ਖੁੰਖਾਰ ਸ਼ੇਰ ਜਿਹੜਾ ਸਾਡਾ ਹੈਗਾ, ਉਹ ਸਾਡਾ ਕੀ ਆ ਅਕਾਲ ਤਖਤ ਆ। ਅਕਾਲ ਤਖਤ ਨੇ ਜਿਹੜਾ ਬਈ ਅੱਜ ਰੋਲ ਨਿਭਾਇਆ ਨਾ, ਉਹ ਰੋਲ ਉਹੀ ਨਿਭਾਇਆ। ਕਈ ਲੋਕ ਕਹਿੰਦੇ ਆ, ਮੈਂ ਕਹਿੰਦਾ ਵੀ ਮੈਂ ਇਕੱਲਾ ਇਹ ਨਹੀਂ ਕਹਿੰਦਾ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕੀ ਆ ਉਹਨੂੰ ਨਤਮਸਤਕ ਮਾ ਕੇ ਆਪਦੇ ਮੂਹਰੇ ਖੜਾ ਕਰ ਲਿਆ। ਅਸਲ ਦੇ ਵਿੱਚ ਖੜਾ ਤਾਂ ਕੀਤਾ ਲੋਕਾਂ ਨੇ, ਲੋਕਾਂ ਦੀ ਤਾਕਤ ਨੇ। ਜਿਵੇਂ ਉਹ ਕਹਿੰਦਾ ਨਹੀਂ ਭਗਵੰਤ ਮਾਨ ਇੱਕ ਗੱਲ ਕਹਿੰਦਾ ਹੁੰਦਾ, ਕਹਿੰਦਾ ਵੀ ਪਰਮਿੰਦਰ ਢੀਂਡਸਾ ਜਾ ਕੇ ਸੱਥ ਦੇ ਵਿੱਚ ਜਾ ਕੇ ਜਦੋਂ ਹੱਥ ਜੋੜ ਕੇ ਖੜਿਆ ਤਾਂ ਉਹਨੂੰ ਕਹਿੰਦੇ ਵੀ ਜਿਉਂਦਾ ਰਹੇ ਭਗਵੰਤ ਮਾਨਾ। ਉਹ ਕਹਿੰਦਾ ਜੀ ਮੈਂ ਭਗਵੰਤ ਮਾਨ ਨਹੀਂ, ਮੈਂ ਤਾਂ ਢੀਂਡਸੇ ਦਾ ਪੁੱਤ ਆ ਪਰਮਿੰਦਰ ਢੀਂਡਸਾ। ਉਹ ਕਹਿੰਦਾ ਕਾਕਾ ਪੈਰੀਂ ਹੱਥ ਲਾਉਣ ਤਾਂ ਉਹ ਨਹੀਂ ਲਾਇਆ ਨਾ। ਮੈਂ ਤੁਹਾਨੂੰ ਇੱਕ ਦੱਸਦਾ, ਪੈਰੀਂ ਹੱਥ ਜਿਹੜੇ ਲਾਉਣ ਲਾਇਆ, ਪੈਰੀਂ ਹੱਥ ਲਾਉਣ ਦਾ ਲੋਕਾਂ ਨੇ ਲਾਇਆ। ਲੋਕਾਂ ਨੇ 17 ਤੋਂ ਇਹਨਾਂ ਨੂੰ ਮਾਂਜਣ ਲੱਗੇ ਆ, ਮਾਂਜਦੇ ਮਾਂਜਦੇ ਉਹ ਸਿਆਸੀ ਸਜ਼ਾ ਹੋਰ ਕੀ ਹੁੰਦੀ ਆ, ਮਾਂਜਦੇ ਮਾਂਜਦੇ ਅੱਜ ਕੀ ਆ ਕਿੱਥੇ ਆ ਕੇ ਖੜੇ ਹੋ ਗਏ। ਅੱਜ ਕੀ ਆ ਲੋਕਾਂ 'ਚ ਖੜਨ ਜੋਗੇ ਨਹੀਂ ਛੱਡੇ। ਤਾਂ ਇਹ ਸਾਰੀ ਤਾਕਤ ਲੋਕਾਂ ਨੇ ਆਪਦੀ ਤਾਕਤ ਦਿਖਾਈ ਆ। ਸੰਗਤ ਨੂੰ ਸਾਡੇ ਗੁਰੂ ਸਾਹਿਬਾਨ ਨੇ ਸਭ ਤੋਂ ਉੱਤਮ ਦਰਜਾ ਦਿੱਤਾ, ਤੇ ਅੱਜ ਸੰਗਤ ਕਰਕੇ ਕੀ ਇਹਨਾਂ ਨੂੰ ਜਾ ਕੇ ਉੱਥੇ ਕੀ ਆ, ਤੁਹਾਨੂੰ ਕੀ ਲੱਗਦਾ ਇਹ ਮਾ ਕੇ ਬਾਦਲ ਕਾ ਲਾਣਾ ਜਾ ਕੇ ਉੱਥੇ ਖੜਦਾ ਸੀ? ਅੱਜ ਵੀ ਇਹਨਾਂ ਨੂੰ ਕੀ ਆ ਸੱਤਾ ਦੀਆਂ ਕੁਰਸੀਆਂ ਦਿਸੀ ਜਾਂਦੀਆਂ ਵੀ ਖਾਨੀ ਅਸੀਂ ਦੁਬਾਰੇ ਕਾਬਜ ਹੋ ਜਾਂਗੇ। ਪਰ ਮੇਰੀ ਗੱਲ ਅੱਜ ਯਾਦ ਰੱਖ ਲਿਓ, ਠੀਕ ਹੈ ਨਾ, ਵੀ ਲੋਕ ਕੀ ਐਡੇ ਬੇਵਕੂਫ ਨਹੀਂ ਹੁੰਦੇ। ਇਦੋਂ ਪਹਿਲਾਂ ਜਿੰਨੇ ਵੀ ਮੈਂ ਕੇ ਜਥੇ ਮੈਂ ਕੇ ਅਕਾਲੀ ਦਲ ਦੇ ਪ੍ਰਧਾਨ ਰਹੇ ਆ, ਜਿਹੜੇ ਬੰਦੇ ਕੀ ਆ ਤਨਖਾਹੀਏ ਕਰਾਰ ਦੇ ਦਿੱਤੇ ਗਏ ਆ ਤੇ ਸਜ਼ਾਵਾਂ ਜਿਨ੍ਹਾਂ ਨੂੰ ਲੱਗ ਚੁੱਕੀਆਂ, ਉਹ ਬੰਦਾ ਮੁੜ ਕੇ ਬਾਈ ਉੱਠਿਆ ਨਹੀਂ। ਇਹ ਅਕਾਲ ਤਖਤ ਨਾਲ ਜਿਹਨੇ ਮੱਥਾ ਲਾਇਆ ਉਹਦਾ ਖਾਨਦਾਨੀ ਤਬਾਹ ਹੋਈ ਆ ਤੇ ਬਾਦਲਾਂ ਦੀ ਖਾਨਦਾਨੀ ਤਬਾਹ ਹੋਊਗੀ। ਮੈਂ ਕੱਲ ਇੱਕੋ ਗੱਲ ਕਹੀ ਸੀ ਕਿ ਅੱਜ ਤੋਂ ਬਾਅਦ ਬਾਦਲਾਂ ਦਾ ਨਾਂ ਬਈ ਆਪਦੇ ਪੇਜ ਤੋਂ ਨਹੀਂ ਲੈਂਦੇ। ਉਹ ਤਾਂ ਨਹੀਂ ਲੈਂਦੇ ਕਿਉਂਕਿ ਬੜੇ ਲੋਕ ਕੀ ਆ ਮੈਨੂੰ ਕਹਿੰਦੇ ਤੂੰ ਬਾਦਲਾਂ ਦੇ ਮਗਰ ਪਿਆ ਰਹਿਣਾ, ਮਗਰ ਪਿਆ ਰਹਿਣਾ। ਯਾਰ ਆਤਮਾ ਸਭ ਦੀ ਬਈ ਬਲੂੰਦਰੀ ਪਈ ਸੀ। ਯਾਰ ਸਾਡੇ ਮੈਂ ਕਹਿਣਾ ਪੰਥ ਤੋਂ ਵੱਡੀ ਸਾਡੇ ਵਾਸਤੇ ਕੋਈ ਚੀਜ਼ ਕੋਈ ਨਹੀਂ। ਉਹਦੀ ਮਾਣ ਮਰਿਆਦਾ ਨੂੰ ਢਹਿ ਢੇਰੀ ਕਰਨ ਵਾਲੇ, ਜਿਹੜੀ ਜਮਾਤ ਲੜਨ ਵਾਲੀ ਸੀਗੀ ਉਸੇ ਕੀ ਆ ਸਾਰੀ ਨੂੰ ਜੁੱਤੀ ਦੀ ਨੋਕ ਤੇ ਰੱਖਿਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਸੀ ਨਾ, ਸਾਡੇ ਗੁਰੂ ਸਾਹਿਬਾਨ ਨੇ ਮੀਰੀ ਤੇ ਪੀਰੀ ਦਾ ਕਨਸੈਪਟ ਦਿੱਤਾ, ਪਰ ਉਹਦੇ 'ਚ ਬਾਈ ਕਿਰਪਾਨਾਂ ਦੋ ਲਈਆਂ ਸੀ, ਦੋਨੇ ਕਿਰਪਾਨਾਂ ਕੀ ਅਲੱਗ-ਅਲੱਗ ਰੱਖੀਆਂ ਗਈਆਂ ਸੀ। ਤੇ ਬਾਦਲ ਕਹਿਣੇ ਲਾਣੇ ਨੇ ਕੀ ਕੀਤਾ ਵੀ ਇੱਕੋ ਮਿਆਨ ਦੇ ਵਿੱਚ ਦੋ ਕਿਰਪਾਨਾਂ ਪਾਈਆਂ, ਮੀਰੀ ਤੇ ਪੀਰੀ ਦੋਨੇ ਆਪਦੇ ਘਰ ਤੋਂ ਚਲਾਉਂਦੇ ਸੀ। ਅਕਾਲ ਤਖਤ ਦੇ ਹੁਕਮਨਾਮੇ ਵੀ ਉਹ ਜਾਰੀ ਕਰਾਉਂਦੇ ਸੀਗੇ ਆਪਦੇ ਹੁਕਮ ਨਾਲ। ਤੇ ਫਿਰ ਉੱਥੇ ਮਾਫੀ ਤੇ ਇਸੇ ਗੱਲ ਦੀ ਮੰਗੀ ਨਾ, ਬੰਦਾ ਘਰੇ ਸੱਦ ਕੇ ਹਾਂਜੀ ਕਹਿੰਦਾ ਮੈਂ ਮਾਫੀ ਦਵਾਈ। ਯਾਰ ਮੈਂ ਕਹਿਣਾ ਵੀ ਉਹ ਕਿਹੜਾ ਗੁਨਾਹ ਗਾ, ਮੈਂ ਤਾਂ ਹੀ ਕਹਿਣਾ ਵੀ ਇਹ ਪਰਮ ਗੁਨਾਹਗਾਰ ਨੇ, ਪਰਮ ਗੁਨਾਹਾਂ ਦੀ ਮਾਫੀ ਜਿਹੜੀ ਹੁੰਦੀ ਨਹੀਂ, ਉਹ ਸੰਗਤ ਨੇ ਕੀ ਆ ਮਾਫ ਕਰਨੇ ਵੀ ਹੈ ਨਹੀਂ। ਠੀਕ ਹੈ, ਸਿੰਘ ਸਾਹਿਬ ਨੇ ਜਿਹੜਾ ਆਪਦਾ ਰੋਲ ਬਣਦਾ ਸੀ ਉਹ ਅਸਲ ਕੀ ਆਪਦਾ ਰੋਲ ਨਿਭਾਤਾ।
ਜੀ। ਅੱਛਾ, ਹੁਣ ਇਹ ਸਾਰੇ ਕੁਝ ਹੋਣ ਤੋਂ ਬਾਅਦ ਇਹ ਹੈ ਕਿ ਜਿਹੜਾ ਅਕਾਲੀ ਦਲ ਆ ਕੀ ਉਹ ਬਚ ਪਾਊਗਾ? ਕਿਉਂਕਿ ਲੋਕਾਂ ਦੇ ਮਨ ਵਿੱਚ ਇਹ ਹੈ ਕਿ ਜਿਹੜੀ ਖੇਤਰੀ ਪਾਰਟੀ ਪੰਜਾਬ ਲਈ ਬਹੁਤ ਜ਼ਰੂਰੀ ਹੈ, ਕਿਤੇ ਇਹ ਨਾ ਹੋਵੇ ਅਕਾਲੀ ਦਲ ਇਹਦੇ ਨਾਲ ਖਤਮ ਹੋ ਜਾਏ ਤੇ ਫਾਇਦਾ ਹੋਰਾਂ ਨੂੰ ਹੋ ਜਾਏ।
ਨਹੀਂ ਬਈ, ਮੈਂ ਤੁਹਾਨੂੰ ਇੱਕ ਦੱਸਦਾ ਵੀ ਹੁਣ ਜਿਹੜੇ ਬੰਦੇ ਮੂਹਰੇ ਲਾਏ ਗਏ ਅਸਲ ਦੇ ਵਿੱਚ ਨਾ, ਜਿਵੇਂ ਝੁੰਦਾ ਕਮੇਟੀ ਦੀ ਰਿਪੋਰਟ ਲਾ ਲਓ, ਝੁੰਦਾ ਕਮੇਟੀ ਕੀ ਕਹਿੰਦੀ ਸੀ, ਉਹਨਾਂ ਨੇ ਇਹੀ ਗੱਲ ਆਖੀ ਸੀ ਵੀ ਪ੍ਰਧਾਨ ਦੋ ਵਾਰ ਤੋਂ ਵੱਧ ਨਾ ਰਹੇ। ਹੁਣ ਜਿਹੜੇ ਅਖਲਾਕੀ ਤੌਰ ਤੇ ਕੁਛ ਨਾ ਕੁਛ ਬੰਦੇ ਮਾਦਾ ਰੱਖਦੇ ਆ, ਠੀਕ ਹੈ ਨਾ, ਬਡਾਲਾ ਸਾਹਿਬ ਹੋ ਗਏ, ਉਹਨਾਂ ਦਾ ਇੱਕ ਕੀ ਆ ਪਰਿਵਾਰ ਦਾ ਪਿਛੋਕੜ ਵੀ ਉਹਨਾਂ ਦਾ ਆਪਦਾ ਵੀ ਕਿਰਦਾਰ ਹੈਗਾ। ਜਿਹੜੇ ਬੰਦੇ ਕੀ ਇਹਦੇ 'ਚ ਲਏ ਗਏ ਆ ਨਾ, ਮੈਂ ਹਰਜਿੰਦਰ ਸਿੰਘ ਧਾਮੀ ਦੀ ਵੀ ਸ਼ਲਾਘਾ ਕਰਦਾ, ਉਹਨਾਂ ਦਾ ਪਿਛੋਕੜ ਜੇ ਦੇਖੋਗੇ ਨਾ, ਬੇਸ਼ੱਕ ਅੱਜ ਬਾਦਲਾਂ ਦੇ ਨਾਲ ਕੁਝ ਫੈਸਲਿਆਂ ਦੇ ਵਿੱਚ ਉਹ ਸ਼ਾਮਲ ਸੀ, ਪਰ ਮੈਂ ਕਹਿਣਾ ਵੱਡੇ ਜਿਹੜੇ ਗਲਤ ਮਾ ਕੇ ਬੱਜਰ ਗੁਨਾਹ ਹੋਏ ਉਹਨਾਂ 'ਚ ਉਹਨਾਂ ਦੇ ਨਾਲ ਉਦੋਂ ਹੈ ਨਹੀਂ ਸੀ। ਤਾਂ ਉਹ ਜਿਹੜੇ ਸੁਹਿਰਦ ਬੰਦੇ ਅੱਜ ਮੂਹਰੇ ਲੱਗੇ ਉਹ ਐਡਵੋਕੇਟ ਵੀ ਹੈਗੇ ਆ। ਤਾਂ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਜਿਹੜੀਆਂ ਸੀਗੀਆਂ, ਬੇਸ਼ੱਕ ਚੁੱਕੀ ਆ ਮੈਂ ਕਿ ਉਹ ਵੀ ਝੁੰਦਾ ਸਾਹਿਬ ਵੀ ਕੀ ਆ ਚੁੱਪ ਕਰ ਗਏ ਸੀਗੇ, ਸੀਟ ਉਹਨਾਂ ਨੇ ਵੀ ਲਈ ਆ ਬਾਦਲਾਂ ਤੋਂ ਸਾਰੇ ਕੁਝ ਦੇ ਬਾਅਦ 'ਚ। ਇਹ ਜਿਹੜਾ ਮੈਂ ਕਿ ਕੰਮ ਸਾਰਾ ਵਰਤਾਰਾ ਵਾਪਰਿਆ, ਪਰ ਕਿਤੇ ਨਾ ਕਿਤੇ ਜਿਹੜੇ ਹੁਣ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਆਈਆਂ ਉਹ ਲਾਗੂ ਵੀ ਹੋਣਗੀਆਂ। ਮਨਪ੍ਰੀਤ ਇਆਲੀ ਵਰਗੇ ਹੋਰ ਕੀ ਕਹਿੰਦੇ ਸੀ, ਮੇਰੇ ਖਿਆਲ ਦੇ ਵਿੱਚ ਅੱਜ ਸਭ ਤੋਂ ਵੱਧ ਜੇ ਸੁਖਬੀਰ ਬਾਦਲ ਕੋਸਦਾ ਹੋਊ ਨਾ, ਆਪਦੇ ਚਮਚਿਆਂ ਨੂੰ ਕੋਸਦਾ ਹੋਊ, ਕਿਉਂਕਿ ਉਹਨਾਂ ਲੋਕਾਂ ਨੇ ਉਹਨੂੰ ਅਸਤੀਫਾ ਦੇਣ ਨਹੀਂ ਦਿੱਤਾ। 2012 'ਚ ਜੇ ਅਸਤੀਫਾ ਦੇ ਦਿੰਦਾ ਨਾ, 17 ਦੇ ਵਿੱਚ ਅਸਤੀਫਾ ਦੇ ਦਿੰਦਾ, 22 'ਚ ਅਸਤੀਫਾ ਦੇ ਦਿੰਦਾ, ਠੀਕ ਹੈ ਨਾ, ਤਾਂ ਮੈਂ ਕਹਿਣਾ ਵੀ ਕੀ ਆ ਇਹਨੂੰ ਅਕਾਲ ਤਖਤ ਦੇ ਸਨਮੁਖ ਜਾ ਕੇ ਉੱਥੇ ਉਹ ਜਲਾਲਤ ਨਹੀਂ ਝੱਲਣੀ ਪੈਣੀ ਸੀ। ਪਰ ਦੇਖੋ ਪ੍ਰਮਾਤਮਾ ਕਰਾਉਣ ਵਾਲਾ ਉਹ ਮੱਤ ਮਾਰ ਦਿੰਦਾ, ਠੀਕ ਹੈ ਨਾ। ਤਪੋ ਰਾਜ ਰਾਜੋ ਨਰਕ ਜਿਹੜੀ ਗੱਲ ਹੁੰਦੀ ਆ, ਉੱਥੋਂ ਤੱਕ ਪਹੁੰਚਾਇਆ ਕਿਹਨੇ ਆ, ਠੀਕ ਹੈ ਨਾ, ਇਹਨਾਂ ਦੀ ਹਉਮੈ ਨੇ ਪਹੁੰਚਾਇਆ। ਤੇ ਨਾਲ ਦੇ ਜਿਹੜੇ ਪਾਸੂ ਹੈਗੇ, ਜਿਵੇਂ ਕਹਿੰਦਾ ਵੀ ਨਾਲ ਦੇ ਮਰਵਾਉਂਦੇ ਆ, ਉਹਨਾਂ ਨੇ ਨਾਲ ਕੀ ਇਹਨਾਂ ਨੂੰ ਖਤਮ ਕਰਾਇਆ। ਤੇ ਇੱਕ ਅਕਾਲ ਤਖਤ ਨੇ ਜਿਹੜਾ ਸਭ ਤੋਂ ਵੱਡੀ ਬਈ ਇੱਕ ਨਾ ਐਗਜ਼ਾਮਪਲ ਸੈੱਟ ਕੀਤੀ ਆ ਉਹ ਲੋਕੋ ਮੈਂ ਤੁਹਾਨੂੰ ਵੀ ਇੱਕ ਬੇਨਤੀ ਕਰਦਾ, ਅਸੀਂ ਕਹਿ ਦਿੰਦੇ ਨੇ ਵੀ ਚੁੱਪ ਕਰਨ ਵਾਲਾ ਜਿਹੜਾ ਬੰਦਾ ਹੁੰਦਾ ਉਹਦੀ ਚੁੱਪ ਵੀ ਕੀ ਆ ਉਹਦੇ ਨਾਲ ਭਾਗੀਦਾਰ ਵਾਂਗ ਸਾਬਤ ਹੁੰਦੀ ਆ।
ਜੀ,
ਇਸੇ ਚੀਜ਼ ਨੂੰ ਮੰਨ ਕੇ ਫਿਰ ਕੀ ਆ ਸਿੰਘ ਸਾਹਿਬ ਨੇ ਜਿਹੜੇ ਬੰਦੇ ਕੀ ਆ ਚੁੱਪ ਕਰ ਗਏ ਸੀ, ਪਹਿਲੀ ਗੱਲ ਤਾਂ ਸਜ਼ਾ ਸੁਣਾਉਣ ਦਾ ਬਈ ਕਿੱਡਾ ਸ਼ਾਨਦਾਰ ਤਰੀਕੇ ਨਾਲ ਸਜ਼ਾ ਸੁਣਾਈ ਗਈ। ਉਹਨਾਂ ਨੇ ਕਿਹਾ ਵੀ ਦੱਸੋ ਕਿਹੜੇ ਬੰਦੇ ਆ ਜਿਹੜੇ ਬੰਦੇ ਕੀ ਆ ਸਜ਼ਾ ਮਾ ਕੇ ਮਾਫ ਕਰਾਉਣ ਦੇ ਵਿੱਚ ਮੋਹਰੀ ਭੂਮਿਕਾ ਨਿਭਾਉਂਦੇ ਸੀ, ਜਿਹੜੇ ਨਾਲ ਫੈਸਲਾ ਲੈਣ 'ਚ ਸ਼ਾਮਲ ਸੀ, ਉਹ ਅੱਡ ਹੋ ਜਾਊ।
ਫੇਰ ਕਿਹਾ ਜਿਹੜੇ ਬੰਦੇ ਨੂੰ ਸਪੋਰਟ ਕਰਦੇ ਸੀ ਉਹ ਅੱਡ ਖੜ੍ਹ ਜਾਓ, ਜਿਹੜੇ ਚੁੱਪ ਕਰ ਗਏ ਉਹ ਅੱਡ ਖੜ੍ਹ ਜਾਓ। ਤਿੰਨ ਕੈਟਾਗਰੀਆਂ ਬਣਾਤੀਆਂ, ਤਿੰਨਾਂ ਨੂੰ ਗੁਨਾਹਗਾਰ ਸਾਬਤ ਕੀਤਾ ਤੇ ਤਿੰਨਾਂ ਨੂੰ ਸਜ਼ਾ ਲਾਈ ਗਈ ਆ। ਤੇ ਮੈਂ ਤੁਹਾਨੂੰ ਵੀ ਇੱਕ ਕਹਿਣਾ ਲੋਕਾਂ ਨੂੰ ਲੈ ਕੇ, ਲੋਕ ਜਿਹੜੇ ਤੁਸੀਂ ਚੁੱਪ ਕਰ ਜਾਂਦੇ ਹੋ ਨਾ ਗਲਤ ਮੁੱਦੇ ਤੇ, ਤਾਂ ਅਕਾਲ ਤਖਤ ਨੇ ਕੀ ਆ ਤੁਹਾਨੂੰ ਇੱਕ ਕੀ ਆ ਲਗਭਗ ਸਮਝ ਦਿੱਤੀ ਆ ਕਿ ਤੁਸੀਂ ਵੀ ਜ਼ਿੰਮੇਵਾਰ ਬਰਾਬਰ ਦੇ ਹੋ ਜਾਂਦੇ ਹੋ ਜੇਕਰ ਤੁਸੀਂ ਕਿਸੇ ਗਲਤ ਮੁੱਦੇ ਦੇ ਉੱਤੇ ਚੁੱਪ ਕਰ ਜਾਂਦੇ ਹੋ। ਬਾਬਾ ਨਾਨਕ ਬੋਲਦਾ ਸੀ ਯਾਰ, ਠੀਕ ਹੈ ਨਾ? ਤਾਂ ਸਾਨੂੰ ਕੀ ਅੱਜ ਬੋਲਣਾ ਪਊ ਹਰ ਮੁੱਦੇ ਤੇ। ਇਸ ਮੁੱਦੇ ਦੇ ਉੱਤੇ ਜਿੰਨੀ ਕੁ ਸਮਝ ਆ ਉਹਦੇ ਨਾਲ ਬੋਲ ਕੇ ਮੈਂ ਕਹਿਣਾ ਇਹ ਤੋਂ ਬਾਅਦ ਬਾਦਲਾਂ ਦਾ ਭੋਗ ਪਾ ਦਿਓ, ਉਹਨਾਂ ਦੀ ਗੱਲ ਕਰਨੀ ਵੀ ਮੁਨਾਸਿਬ ਮੈਂ ਸਮਝਦਾ ਨਹੀਂ, ਠੀਕ ਹੈ। ਤੇ ਦੂਜੀ ਗੱਲ ਕੀ ਅਖਲਾਕੀ ਤੌਰ ਤੇ ਜਿੰਨਾ ਕੁ ਹੈਗਾ ਬਾਦਲ ਕੇ ਅਖਲਾਕੀ ਤੇ ਮੈਂ ਕਿ ਜੇ ਉਹਨਾਂ ਦਾ ਹੈਗਾ ਤਾਂ ਉਹ ਆਪਦਾ ਜਿੰਨਾ ਕੁ ਹੈਗਾ ਉਹਨਾਂ ਦਾ ਟੱਬਰ ਪਾਲ ਲੈਣ। ਤੇ ਹਰਸਿਮਰਤ ਕੌਰ ਜਿਹੜੀ ਕੀ ਹੈ, ਜਿਹਦੀ ਸੀਟ ਸਾਰੇ ਕੁਝ ਕਰਾਉਣ ਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰ ਆ, ਤਾਂ ਉਹ ਅਖਲਾਕੀ ਤੌਰ ਤੇ ਅੱਜ ਆਪਦੀ ਐਮਪੀਸ਼ਿਪ ਛੱਡ ਕੇ ਮੈਂ ਕਹਿੰਦਾ ਆਪਦੇ ਟੱਬਰ ਨੂੰ ਸਾਂਭੇ, ਠੀਕ ਹੈ ਨਾ? ਜਿਹੜੇ ਉਹਨਾਂ ਨਾਲ ਵਰਤਾਰਾ ਸੀਗਾ, ਜਥੇਦਾਰਾਂ ਨੇ ਬਾਖੂਬੀ ਕੀ ਹੈ ਫੈਸਲਾ ਕੀਤਾ, ਉਹ ਫੈਸਲਾ ਕੀ ਆ ਸਾਨੂੰ ਸਾਰਿਆਂ ਨੂੰ ਸਿਰ ਮੱਥੇ ਪ੍ਰਵਾਨ ਕਰਨਾ ਚਾਹੀਦਾ। ਇਹੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।